ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਅੱਜ ਪੰਜਾਬ ਦੇ ਅੰਦਰ ਆ ਕੇ ਸਾਰੀ ਪ੍ਰਭਾਵਿਤ ਤਹਿਸੀਲਾਂ ਦਾ ਦੌਰਾ ਕੀਤਾ, ਡੇਰਾ ਬਾਬਾ ਨਾਨਕ, ਅਜਨਾਲਾ, ਗੁਰਦਾਸਪੁਰ ਔਰ ਪੰਜਾਬ ਦੇ ਸਾਰੇ ਹੀ ਪ੍ਰਭਾਵਿਤ ਖੇਤਰਾਂ ਦੇ ਕਿਸਾਨਾਂ ਨੂੰ ਖੁਦ ਮਿਲੇ। ਕਿਸਾਨਾਂ ਨੇ ਪ੍ਰਧਾਨ ਮੰਤਰੀ ਨੂੰ ਦੱਸਿਆ ਕਿ ਕਿਸ ਤਰ੍ਹਾਂ ਅਵੈਧ ਖਨਨ ਔਰ ਅਵੈਧ ਕਟਾਈ ਕਾਰਨ ਪੰਜਾਬ ਐਡੀ ਵੱਡੀ ਆਫਤ ਭੁਗਤ ਰਿਹਾ। ਪ੍ਰਧਾਨ ਮੰਤਰੀ ਨੇ ਖੁਦ ਵੀ ਸਰਵੇਖਣ ਕੀਤਾ, ਕਿਸਾਨ ਮਜ਼ਦੂਰਾਂ ਨੂੰ ਵੀ ਮਿਲੇ, ਖੇਤੀ ਮਜ਼ਦੂਰਾਂ ਨੂੰ ਵੀ ਮਿਲੇ ਔਰ ਉਹਨਾਂ ਭੈਣਾਂ ਨੂੰ ਵੀ ਮਿਲੇ ਜਿਨ੍ਹਾਂ ਦੇ ਮਕਾਨ ਢਹੇ ਸੀ। ਪੰਜਾਬ ਦੇ ਕਿਸਾਨਾਂ ਨੇ ਸਮੂਹਿਕ ਹੋ ਕੇ, ਜਿਹੜੇ ਉੱਥੇ ਉਪਸਥਿਤ ਸੀ, ਉਹਨਾਂ ਨੇ ਸਮੂਹਿਕ ਹੋ ਕੇ ਧੰਨਵਾਦ ਕੀਤਾ ਪ੍ਰਧਾਨ ਮੰਤਰੀ ਜੀ ਦਾ ਕਿ ਤੁਸੀਂ ਪੰਜਾਬ, ਭਾਰਤ ਦੀ ਖੇਤੀ, ਭਾਰਤ ਦੇ ਪਸ਼ੂ ਪਾਲਕ, ਭਾਰਤ ਦੇ ਮੱਛੀ ਪਾਲਕ ਔਰ ਐਮਐਸਐਮਈ ਦੀ ਰੱਖਿਆ ਜਿਹੜੀ ਕਵਚ ਬਣ ਕੇ ਕੀਤੀ ਹੈ, ਇੰਟਰਨੈਸ਼ਨਲ ਫਰੰਟ ਤੇ ਕੀਤੀ ਹੈ, ਉਹਦੀ ਉਹਨਾਂ ਨੇ ਸਰਾਹਨਾ ਵੀ ਕੀਤੀ ਔਰ ਪ੍ਰਧਾਨ ਮੰਤਰੀ ਨੂੰ ਸਾਧੂਵਾਦ ਵੀ ਦਿੱਤਾ। ਅੱਜ ਪ੍ਰਧਾਨ ਮੰਤਰੀ ਜੀ ਨੇ ਸਾਰਿਆਂ ਨੂੰ ਸੁਣਨ ਤੋਂ ਬਾਅਦ ਬਾਰਾਂ ਹਜ਼ਾਰ ਕਰੋੜ ਰੁਪਏ ਜਿਹੜਾ ਐਨਡੀਆਰਐਫ ਦਾ ਅਤਿਰਿਕਤ, ਉਸ ਤੋਂ ਇਲਾਵਾ ਸੋਲਾਂ ਸੌ ਕਰੋੜ, ਯਾਨੀ ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਏ ਦਾ ਪੰਜਾਬ 'ਚ ਪੈਕੇਜ ਇਸ ਆਪਦਾ ਨਾਲ ਨਿਪਟਣ ਵਾਸਤੇ ਦਿੱਤਾ। ਔਰ ਅੱਜ ਉਹਨਾਂ ਨੇ ਬਹੁਆਯਾਮੀ ਘੋਸ਼ਣਾਵਾਂ ਕੀਤੀਆਂ ਕਿ ਅਗਰ ਪਸ਼ੂਆਂ ਵਾਸਤੇ ਉਹਨਾਂ ਨੇ ਅਲੱਗ ਤੋਂ ਘੋਸ਼ਣਾ ਕੀਤੀ, ਰਾਜ ਮਾਰਗ ਜਿਹੜੇ ਸੜਕਾਂ ਟੁੱਟ ਗਈਆਂ, ਸਕੂਲ ਟੁੱਟ ਗਏ, ਉਹਨਾਂ ਸੇ ਅਲੱਗ ਤੋਂ ਪੈਸਾ, ਜਿਹੜੇ ਇਨਫਰਾਸਟ੍ਰਕਚਰ ਤਬਾਹ ਹੈ ਉਹਦੇ ਵਾਸਤੇ ਪ੍ਰਧਾਨ ਮੰਤਰੀ ਰਾਹਤ ਕੋਸ਼ ਦੇ ਮਾਧਿਅਮ ਨਾਲ ਉਹਨਾਂ ਨੂੰ ਪੂਰਾ ਕੀਤਾ ਜਾਏਗਾ। ਜਿਹੜੇ ਪਸ਼ੂ, ਉਹਨਾਂ ਸੇ ਪਸ਼ੂ ਜਿਹੜੇ ਬਿਮਾਰ ਨਾ ਹੋ ਜਾਣ ਆਉਣ ਵਾਲੇ ਟਾਈਮ 'ਤੇ, ਉਹਨਾਂ ਸੇ ਪਸ਼ੂਆਂ ਨੂੰ ਕਿੱਟ ਦਿੱਤੀ ਜਾਏਗੀ। ਅਨਾਥ ਬੱਚਿਆਂ ਵਾਸਤੇ ਪ੍ਰਧਾਨ ਮੰਤਰੀ ਨੇ ਘੋਸ਼ਣਾ ਕੀਤੀ ਕਿ ਪੀਐਮ ਕੇਅਰਸ ਦੇ ਵਿੱਚ ਅਸੀਂ ਉਹਨਾਂ ਨੂੰ ਐਂਟਰਟੇਨ ਕਰਾਂਗੇ। ਜਿਹੜੀਆਂ ਡੀਜ਼ਲ ਬੋਰ ਹੈਗੇ ਨੇ, ਉਹਨਾਂ ਬੋਰਾਂ ਵਾਸਤੇ ਉਹਨਾਂ ਨੇ ਅਲੱਗ ਤੋਂ ਘੋਸ਼ਣਾ ਕੀਤੀ। ਜਿਨ੍ਹਾਂ ਦੇ ਮਕਾਨ ਢਹਿ ਗਏ, ਉਹਨਾਂ ਵਾਸਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ ਆਵਾਸ ਦਿੱਤੇ ਜਾਣਗੇ ਔਰ ਉਹਨਾਂ ਦੇ ਆਵਾਸਾਂ ਦੀ ਚਿੰਤਾ ਕੀਤੀ ਜਾਏਗੀ। ਜਿਹੜਾ ਧੁੱਸੀ ਬੰਦ ਹੈ, ਉਹਨੂੰ ਪੂਰੀ ਤਰ੍ਹਾਂ ਪੱਕਾ ਕੀਤਾ ਜਾ ਸਕੇ ਤਾਂ ਕਿ ਰਾਵੀ, ਸਤਲੁਜ ਜਿਹੜੀਆਂ ਸਾਡੀਆਂ ਨਦੀਆਂ ਨੇ, ਉਹ ਉਹ ਬੰਦ ਨੂੰ ਪਾਰ ਨਾ ਕਰ ਸਕਣ। ਔਰ ਬੰਦ ਅਗਰ ਮਜ਼ਬੂਤ ਹੋਣਗੇ, ਜਿਹੜੇ ਵਾਜਪਾਈ ਸਾਹਿਬ ਨੇ ਜਿਹੜਾ ਕੰਮ ਕੀਤਾ ਸੀ, ਉਸ ਕੰਮ ਨੂੰ ਉਹਨਾਂ ਨੇ ਦੁਹਰਾਇਆ। ਉਹਨਾਂ ਨੇ ਕਿਹਾ ਇਹਨੂੰ ਅਸੀਂ ਪੱਕਾ ਕਰਾਂਗੇ, ਕਸ਼ਤੀਗ੍ਰਸਤ ਦੀ ਰਿਪੇਅਰ ਕਰਾਂਗੇ। ਔਰ ਉਹਨਾਂ ਨੇ ਇਹ ਸਾਰੇ ਅੱਜ ਦੀਆਂ ਜਿਹੜੀਆਂ ਘੋਸ਼ਣਾਵਾਂ, ਉਹ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਉਹਨਾਂ ਦੀਆਂ ਅਲੱਗ-ਅਲੱਗ ਕਮੇਟੀਆਂ ਹਜੇ ਆਉਣਗੀਆਂ ਔਰ ਉਹ ਕਮੇਟੀਆਂ ਇੱਥੇ ਆ ਕੇ ਸਟੱਡੀ ਕਰਨਗੀਆਂ ਔਰ ਹੋਰ ਵੀ ਲੋੜ ਪਏਗੀ ਤੇ ਉਹ ਲੋੜ ਪੂਰੀ ਕੀਤੀ ਜਾਏਗੀ। ਦੇਸ਼ ਦੀ ਸਰਕਾਰ ਗਰੀਬ, ਕਿਸਾਨ, ਮਜ਼ਦੂਰ ਦੇ ਨਾਲ ਹੈ। ਔਰ ਜਿਨ੍ਹਾਂ ਦੇ ਘਰਾਂ 'ਚੋਂ ਜੀ ਮਰ ਗਏ, ਬਹੁਤ ਦੁਖਦ ਹੈ, ਅਸੀਂ ਪੂਰੇ ਤੇ ਨਹੀਂ ਕਰ ਸਕਦੇ, ਲੇਕਿਨ ਉਸ ਘਰ 'ਚ ਦੋ ਲੱਖ ਰੁਪਇਆ, ਜਿਹੜਾ ਘਾਇਲ ਹੋਇਆ ਉਹਨੂੰ ਪੰਜਾਹ ਹਜ਼ਾਰ ਰੁਪਇਆ, ਜਿਹੜੇ ਬੱਚੇ ਅਨਾਥ ਹੋ ਗਏ ਉਹਨਾਂ ਨੂੰ ਪੀਐਮ ਚਾਈਲਡ ਕੇਅਰ ਦੇ ਅੰਦਰ ਉਹਨਾਂ ਨੂੰ ਐਂਟਰਟੇਨ ਕੀਤਾ ਜਾਏਗਾ। ਇਹ ਸਾਰੀਆਂ ਘੋਸ਼ਣਾ ਪ੍ਰਧਾਨ ਮੰਤਰੀ ਨੇ ਅੱਜ ਕੀਤੀਆਂ। ਮੈਂ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਖੁਦ ਆ ਕੇ ਗਰਾਊਂਡ ਜ਼ੀਰੋ ਦੀ ਜਾਣਕਾਰੀ ਵੀ ਲਿੱਤੀ ਔਰ ਗਰਾਊਂਡ ਜ਼ੀਰੋ ਦੇ ਕਿਸਾਨਾਂ ਨਾਲ ਬੈਠ ਕੇ, ਮਜ਼ਦੂਰਾਂ ਨਾਲ ਬੈਠ ਕੇ, ਉਹਨਾਂ ਮਹਿਲਾਵਾਂ ਨਾਲ ਬੈਠ ਕੇ ਉਹਨਾਂ ਦੇ ਦੁੱਖ ਦਰਦ ਸੁਣੇ ਵੀ ਉਹਨਾਂ ਨੂੰ ਹੌਸਲਾ ਵੀ ਦਿੱਤਾ ਔਰ ਪੈਕੇਜ ਵੀ ਦਿੱਤਾ।
Punjab ਅੱਜ ਬਹੁਤ ਨਾਜ਼ੁਕ ਘੜੀ ਵਿੱਚੋਂ ਲੰਘ ਰਿਹਾ, ਪਰ ਸਾਡਾ ਇਤਿਹਾਸ ਗਵਾਹ ਹੈ ਕਿ Punjab ਤੇ punjabi ਹਮੇਸ਼ਾ ਹੌਸਲੇ, ਹਿੰਮਤ ਤੇ ਵਿਰਾਸਤ ਦੀ ਤਾਕਤ ਨਾਲ ਹਰ ਆਫਤ ਦਾ ਸਾਹਮਣਾ ਕਰਦੇ ਆਏ। ਅੱਜ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ Punjab ਆਏ। ਹੜ੍ਹ ਪ੍ਰਭਾਵਿਤ ਪਿੰਡਾਂ ਦਾ ਉਹਨਾਂ ਨੇ ਹਵਾਈ ਸਰਵੇਖਣ ਵੀ ਕੀਤਾ, ਉਹਦਾ ਜਾਇਜ਼ਾ ਵੀ ਲਿਆ ਤੇ ਉਦੋਂ ਬਾਅਦ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲ ਕੇ ਉਹਨਾਂ ਦਾ ਹਾਲ ਜਾਣਿਆ ਤੇ ਹੋਏ ਨੁਕਸਾਨ ਬਾਰੇ ਪਤਾ ਕੀਤਾ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਦੇਸ਼ ਦੀ ਸਰਕਾਰ ਹਰ ਸਮੇਂ ਪੰਜਾਬੀਆਂ ਦੇ ਨਾਲ ਖੜੀ ਹੈ। ਮੋਦੀ ਜੀ ਨੇ ਅੱਜ ਸੋਲਾਂ ਸੌ ਕਰੋੜ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਹੈ Punjab ਲਈ। ਇਸ ਤੋਂ ਇਲਾਵਾ ਮੋਦੀ ਸਾਹਿਬ ਨੇ ਜਿਹੜੇ ਘਰ ਖਰਾਬ ਹੋ ਗਏ ਉਹਨਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੇਠ ਦੁਬਾਰਾ ਬਣਾਏ ਜਾਣ ਦਾ ਭਰੋਸਾ ਦਿੱਤਾ। ਜਿਹੜੇ ਹਾਈਵੇ, ਸੜਕਾਂ ਤੇ ਸਕੂਲ ਖਰਾਬ ਹੋ ਗਏ ਉਹਨਾਂ ਦਾ ਦੁਬਾਰਾ ਨਿਰਮਾਣ ਕਰਨ ਦਾ ਭਰੋਸਾ ਪ੍ਰਧਾਨ ਮੰਤਰੀ ਜੀ ਨੇ ਦਿੱਤਾ। ਜਿਹੜੇ ਮੇਰੇ ਕਿਸਾਨ ਭਰਾਵਾਂ ਦੇ ਬੋਰ ਕੋਈ ਸਿਲਟ ਨਾਲ ਭਰ ਗਏ ਜਾਂ ਕੋਈ ਕਿਸੇ ਕਾਰਨ ਬੰਦ ਹੋ ਗਏ, ਖਰਾਬ ਹੋ ਗਏ, ਉਹਨਾਂ ਨੂੰ ਦੁਬਾਰਾ ਚਾਲੂ ਕਰਾ ਕੇ ਦੇਣ ਦਾ ਭਰੋਸਾ ਵੀ ਮੋਦੀ ਸਾਹਿਬ ਦੇ ਕੇ ਗਏ। ਨਾਲੇ ਆਉਂਦੇ ਦਿਨਾਂ 'ਚ ਮੋਦੀ ਸਾਹਿਬ ਭਰੋਸਾ ਦੇ ਕੇ ਗਏ ਆ ਕਿ ਕੇਂਦਰ ਦੀ ਇੱਕ ਟੀਮ ਭੇਜ ਰਹੇ ਆ ਉੱਚ ਪੱਧਰੀ, ਜਿਹੜੀ ਆ ਕੇ ਗਰਾਊਂਡ ਤੇ ਜਿਹੜਾ ਵੱਡਾ ਨੁਕਸਾਨ ਹੋਇਆ ਉਹਦਾ ਜਾਇਜ਼ਾ ਲਵੇ ਤੇ ਜਿਹੜਾ ਬਣਦਾ ਮੁਆਵਜ਼ਾ ਹੈ ਉਹ ਪੰਜਾਬੀਆਂ ਨੂੰ ਆਉਂਦੇ ਦਿਨਾਂ 'ਚ ਦਿੱਤਾ ਜਾਵੇ। ਇਹ ਸਾਰਾ ਕੁਝ ਦਰਸਾਉਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਪੰਜਾਬੀਆਂ ਦੇ ਹਰ ਦੁੱਖ ਸੁੱਖ 'ਚ Punjab ਨਾਲ ਖੜੀ ਹੈ। ਦਿਲੋਂ ਧੰਨਵਾਦ ਮੋਦੀ ਸਾਹਿਬ ਦਾ। Punjab ਦੇ ਇਤਿਹਾਸ ਨੇ ਸਾਨੂੰ ਸਿਖਾਇਆ ਕਿ ਜਦੋਂ ਵੀ ਕੁਦਰਤ ਨੇ ਸਾਡੀ ਇਸ ਧਰਤੀ ਦੀ ਪਰਖ ਲਈ ਹੈ, ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਸਦਾ ਹੀ ਤੇ ਸਾਡੇ ਭਾਈਚਾਰੇ ਨੇ ਏਕਤਾ ਨਾਲ ਦੁਨੀਆ ਅੱਗੇ ਮਿਸਾਲਾਂ ਪੈਦਾ ਕੀਤੀਆਂ। ਅੱਜ ਵੀ ਸਾਡੀ ਇਕਜੁੱਟਤਾ, ਸਾਡੀ ਹਿੰਮਤ ਤੇ ਸਾਡਾ ਭਰੋਸਾ ਹੀ ਸਾਨੂੰ ਇਸ ਮੁਸ਼ਕਿਲ ਘੜੀ ਚੋਂ ਸਾਰਿਆਂ ਨੂੰ ਬਾਹਰ ਕੱਢੂਗਾ। ਅਸੀਂ ਸਿਆਸਤ ਤੋਂ ਉੱਪਰ ਉੱਠ ਕੇ ਇੱਕ ਪਰਿਵਾਰ ਵਾਂਗ Punjab ਦੇ ਬੱਚੇ ਹੋਣ ਦੇ ਨਾਤੇ ਆਪਣੇ ਲੋਕਾਂ ਨਾਲ ਹਰ ਦੁੱਖ ਸੁੱਖ 'ਚ ਖੜੇ। ਗੁਰੂ ਸਾਹਿਬ ਦੇ ਅੱਗੇ ਅਖੀਰ 'ਚ ਮੈਂ ਅਰਦਾਸ ਕਰਦਾ ਕਿ ਹੇ ਸੱਚੇ ਪਾਤਸ਼ਾਹ, Punjab ਸਾਡਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਮੁੜ ਸਾਡੇ ਪਿੰਡ ਵਸਣ, ਸਾਡੇ ਖੇਤਾਂ 'ਚ ਫਸਲਾਂ ਲਹਿਰਾਉਣ ਤੇ Punjab ਸਾਡਾ ਸਦਾ ਹੀ ਹੱਸਦਾ ਵਸਦਾ ਰਹੇ।
Punjab ਦੇ ਵਿੱਚ ਜੋ ਪਿਛਲੇ ਦਿਨਾਂ ਦੇ ਦੌਰਾਨ ਹੜ੍ਹ ਆਏ ਤੇ ਹੜ੍ਹਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ, ਜਿਹਦੇ ਵਿੱਚ ਜਾਨੀ ਨੁਕਸਾਨ ਵੀ ਹੋਇਆ, ਮਾਲੀ ਨੁਕਸਾਨ ਵੀ ਹੋਇਆ, ਖੇਤਾਂ ਦਾ ਨੁਕਸਾਨ ਵੀ ਹੋਇਆ ਔਰ ਇਸ ਨੁਕਸਾਨ ਦੇ ਨਾਲ Punjab ਦੇ ਵਿੱਚ ਬਹੁਤ ਵੱਡੀ ਤਰਾਸਦੀ ਹੋਈ। ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਜੋ Punjab ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ ਅਤੇ ਉਹਨਾਂ ਵੱਲੋਂ ਫੌਰੀ ਸਹਾਇਤਾ ਸੋਲਾਂ ਸੌ ਕਰੋੜ ਰੁਪਏ ਦੀ ਜਿਹੜੀ ਰਾਸ਼ੀ ਹੈ, ਉਹ ਜਾਰੀ ਕੀਤੀ ਗਈ ਹੈ, ਮੈਂ ਇਸ ਦੇ ਲਈ ਧੰਨਵਾਦ ਕਰਦਾ ਹਾਂ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਹ ਕਿਹਾ ਕਿ Punjab ਦੇ ਨਾਲ ਹਮੇਸ਼ਾ ਅਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ ਅਤੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਕੇਂਦਰ ਦੀਆਂ ਟੀਮਾਂ ਆਪਣੇ ਸਰਵੇਖਣ ਰਾਹੀਂ ਜੋ Punjab ਦੇ ਵਿੱਚ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਉਹਦੀ ਜੋ ਰਿਪੋਰਟ ਪੇਸ਼ ਕਰਨਗੀਆਂ ਤੇ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਜਿੰਨਾ ਵੀ ਮੁਆਵਜ਼ਾ ਬਣਦਾ ਹੋਵੇਗਾ, ਉਹ ਇਸ ਫੌਰੀ ਰਾਸ਼ੀ ਤੋਂ ਇਲਾਵਾ ਉਹ Punjab ਨੂੰ ਦਿੱਤਾ ਜਾਵੇਗਾ। ਸੋ ਇਸ ਕਰਕੇ ਜਿੱਥੇ ਉਹਨਾਂ ਨੇ ਗਿਆਰਾਂ ਨੁਕਾਤੀ ਪ੍ਰੋਗਰਾਮ ਵੀ ਦਿੱਤੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਜਿਹੜੇ ਮਕਾਨਾਂ ਦਾ ਨੁਕਸਾਨ ਹੋਇਆ, ਉਹਨਾਂ ਮਕਾਨਾਂ ਦੀ ਭਰਪਾਈ ਕੀਤੀ ਜਾਵੇਗੀ ਔਰ ਖੇਤੀ ਦੇ ਵਿੱਚ ਜੋ ਟਿਊਬਵੈੱਲਾਂ ਦਾ ਨੁਕਸਾਨ ਹੋਇਆ, ਉਹ ਵੀ ਕ੍ਰਿਸ਼ੀ ਯੋਜਨਾ ਦੇ ਅਧੀਨ ਕੀਤਾ ਜਾਵੇਗਾ ਔਰ ਜਿਹੜੇ ਕੋਈ ਬੱਚਿਆਂ ਦਾ ਨੁਕਸਾਨ ਹੋਇਆ ਜਾਂ ਅਨਾਥ ਹੋਏ ਨੇ, ਉਹਨਾਂ ਨੂੰ ਪੀਐਮ ਚਾਈਲਡ ਕੇਅਰ ਦੇ ਅਧੀਨ ਲਿਆ ਕੇ ਉਹਨਾਂ ਦਾ ਵੀ ਹੀ ਸਹਾਇਤਾ ਕੀਤੀ ਜਾਵੇਗੀ। ਸੋ ਮੈਂ ਸਮਝਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਅੱਜ ਇੱਥੇ Punjab ਦੇ ਵਿੱਚ ਆ ਕੇ ਜੋ ਸੋਲਾਂ ਸੌ ਕਰੋੜ ਰੁਪਏ ਦੀ ਰਾਸ਼ੀ ਜਾਰੀ ਫੌਰੀ ਸਹਾਇਤਾ ਕੀਤੀ ਹੈ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਸ ਤੋਂ ਇਲਾਵਾ ਜੋ ਹੋਰ ਵੀ ਮੁਆਵਜ਼ਾ ਬਣਦਾ ਹੋਵੇਗਾ, ਉਹ ਦਿੱਤਾ ਜਾਵੇਗਾ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਜਿਹੜਾ Punjab ਹੈ, Punjab ਦੇ ਵਿੱਚ ਜਦੋਂ ਵੀ ਕੋਈ ਆਫਤ ਆਈ ਹੈ ਤੇ ਹਮੇਸ਼ਾ ਪੰਜਾਬੀਆਂ ਨੇ ਇਕੱਠੇ ਹੋ ਕੇ ਉਹਦਾ ਮੁਕਾਬਲਾ ਕੀਤਾ ਹੈ ਔਰ ਇਹ ਇਸ ਸਮੇਂ ਵੀ ਸਾਰੇ ਪੰਜਾਬੀਆਂ ਨੇ ਇਕੱਠੇ ਹੋ ਕੇ ਉਹਨਾਂ ਜਿਹੜੇ ਹਰ ਪ੍ਰਭਾਵ ਹੜ੍ਹ ਪ੍ਰਭਾਵਿਤ ਖੇਤਰ ਸੀ, ਉਹਨਾਂ ਦੇ ਵਿੱਚ ਪੂਰੀ ਮਦਦ ਕੀਤੀ ਹੈ। ਸੋ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ Punjab ਦੇ ਉੱਪਰ ਅਜਿਹੀ ਕੋਈ ਆਫਤ ਨਾ ਆਵੇ, ਅਜਿਹਾ ਕੋਈ ਵੀ Punjab ਦਾ ਨੁਕਸਾਨ ਨਾ ਹੋਵੇ, punjabi ਹਮੇਸ਼ਾ ਇਕੱਠੇ ਰਹਿਣ, ਇਸ ਦੇ ਉੱਪਰ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ। ਤੇ ਮੈਂ ਇਹੀ ਅਰਦਾਸ ਕਰਦਾ ਕਿ Punjab ਹੱਸਦਾ ਰਸਦਾ ਔਰ ਰੰਗਲਾ Punjab ਹੈ ਜਿਹੜਾ, ਉਹ ਹਮੇਸ਼ਾ ਲਹਿਰਾਉਂਦਾ ਰਹੇ।